ਸਿਮਰਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨ ਵਾਲੇ ਤੇ Satsang ਵਿੱਚ ਜਾਣ ਵਾਲੇ ਗੁਰੂ ਦੇ ਸਿੱਖ ਨਾਮ ਦੀ ਬੜੀ ਮਹਿਮਾ ਸੁਣਦੇ ਨੇ ਤੇ ਬੜਿਆਂ ਦਾ ਦਿਲ ਕਰਦਾ ਹੈ ਬਈ ਨਾਮ ਤੋਂ ਹਾਸਲ ਹੋਣ ਵਾਲੇ ਸੁੱਖ ਅਸੀਂ ਵੀ ਮਾਣੀਏ। ਪਰ ਜਦੋਂ ਨਾਮ ਹਾਸਲ ਕਰਨ ਵਾਸਤੇ ਸਿਮਰਨ ਦਾ ਤਰੀਕਾ ਦੱਸਿਆ ਜਾਂਦਾ ਹੈ ਤਾਂ ਉਹ ਸਿਮਰਨ ਨੂੰ ਬੜੀ ਲੰਮੀ ਤੇ ਮੁਸ਼ਕਲ ਘਾਟੀ ਸਮਝ ਕੇ ਇੱਧਰ ਚੱਲਣ ਦਾ ਜਿਗਰਾ ਹੀ ਨਹੀਂ ਕਰ ਸਕਦੇ। ਕਈ ਗੁਰਸਿੱਖ ਇਸ ਸ਼ੱਕ ਵਿੱਚ ਰਹਿੰਦੇ ਨੇ ਕਿ ਦੁਨਿਆਵੀ ਕੋਸ਼ਿਸ਼ਾਂ ਨਾਲ ਜਿਸ ਤਰ੍ਹਾਂ ਉਮਰ ਬੀਤ ਰਹੀ ਹੈ, ਸਿਮਰਨ ਨਾਲ ਇਸ ਤੋਂ ਚੰਗੀ ਕੀ ਬਣ ਜਾਣੀ। ਇਹਨਾਂ ਭੋਲੇ ਲੋਕਾਂ ਨੂੰ ਵੀ ਸਿਮਰਨ ਦੀ ਬੇਅੰਤ ਸ਼ਕਤੀ ਦਾ ਪਤਾ ਨਹੀਂ। ਸਿਮਰਨ ਨਾਲ ਇੱਕ ਆਤਮਿਕ ਸ਼ਕਤੀ ਹਾਸਲ ਹੁੰਦੀ ਹੈ, ਜਿਸ ਨਾਲ ਵਾਹਿਗੁਰੂ ਵੱਲ ਮਨ ਲੱਗਣ ਤੋਂ ਇਲਾਵਾ ਦੁਨੀਆ ਦੇ ਸਾਰੇ ਕੰਮ ਸੌਰਦੇ ਨੇ ਤੇ ਜ਼ਿੰਦਗੀ ਖੁਸ਼ਹਾਲ ਹੋ ਜਾਂਦੀ ਹੈ। ਅਸੀਂ ਚਾਹੁੰਦੇ ਹਾਂ ਕਿ ਸਾਰੇ ਸੁੱਖ ਹਾਸਲ ਹੋ ਜਾਣ ਤੇ ਹਮੇਸ਼ਾ ਵਾਸਤੇ ਸਾਡੇ ਕੋਲ ਰਹਿਣ। ਇਹ ਦੁਨੀਆ ਕਿਉਂਕਿ ਹਰ ਵੇਲੇ ਬਦਲਣ ਵਾਲੀ ਚੀਜ਼ ਹੈ, ਜਿਸ ਦੀ ਕੋਈ ਵੀ ਹਾਲਤ ਕਾਇਮ ਨਹੀਂ ਰਹਿੰਦੀ, ਜਿਸ ਕਰਕੇ ਇਸ ਵਿੱਚ ਕਿਸੇ ਵੀ ਖੁਸ਼ੀ ਨੂੰ ਪੱਕੇ ਤੌਰ ਤੇ ਹਾਸਲ ਕਰ ਸਕਣ ਦੀ ਉਮੀਦ ਕਰਨਾ ਵਿਅਰਥ ਗੱਲ ਹੈ। ਵਾਹਿਗੁਰੂ ਹੀ ਇੱਕ ਪੱਕੀ ਤੇ ਨਾ ਬਦਲਣ ਵਾਲੀ ਚੀਜ਼ ਹੈ, ਜਿਸ ਨਾਲ ਮਨ ਜੋੜਨ ਤੋਂ ਬਿਨਾਂ ਹਮੇਸ਼ਾ ਦੇ ਸਦੀਵੀ ਸੁੱਖ ਨਹੀਂ ਮਿਲ ਸਕਦੇ। ਇਸ ਵਾਸਤੇ ਸਾਰੇ ਸੁੱਖ ਹਾਸਲ ਕਰਨ ਲਈ ਤੇ ਹਮੇਸ਼ਾ ਆਪਣੇ ਕੋਲ ਰੱਖਣ ਵਾਸਤੇ ਸਿਮਰਨ ਕਰਨਾ ਬਹੁਤ ਜ਼ਰੂਰੀ ਹੈ। ਹਰੇਕ ਗੁਰਸਿੱਖ ਸਿਮਰਨ ਦੀ ਉੱਚੀ ਮੰਜ਼ਿਲ ਤੇ ਇੱਕਦਮ ਨਹੀਂ ਜਾ ਸਕਦਾ। ਪਹਿਲੋਂ ਹੇਠਲੀਆਂ ਮੰਜ਼ਲਾਂ ਵਿੱਚੋਂ ਲੰਘਣਾ ਜ਼ਰੂਰੀ ਹੈ। ਅੱਜ ਅਸੀਂ ਸਿਮਰਨ ਦੇ ਸ਼ੁਰੂ ਦੇ ਤਰੀਕੇ ਜਿਹੜੇ ਬੜੇ ਸੌਖੇ ਤੇ ਸੁਆਦਲੇ ਨੇ, ਉਹ ਤੁਹਾਨੂੰ ਦੱਸਣ ਲੱਗੇ ਹਾਂ। ਤੁਸੀਂ ਉਹਨਾਂ ਵਿੱਚੋਂ ਆਪਣੇ ਖਿਆਲ ਮੁਤਾਬਕ, ਆਪਣੀ ਪਸੰਦ ਮੁਤਾਬਕ ਚੁਣ ਸਕਦੇ ਹੋ ਤੇ ਫਿਰ ਉਸੇ ਤਰ੍ਹਾਂ ਸਿਮਰਨ ਕਰੋ।
ਸਿਮਰਨ ਦਾ ਫਲ ਹਾਸਲ ਹੋਣਾ ਜ਼ਰੂਰੀ ਹੋਵੇ, ਜਲਦੀ ਹੋਵੇ ਜਾਂ ਦੇਰ ਨਾਲ, ਪਰ ਚੇਤੇ ਰੱਖਿਓ ਸਿਮਰਨ ਦਾ ਫਲ ਜ਼ਰੂਰ ਮਿਲੇਗਾ। ਹਾਂ, ਸਿਮਰਨ ਦਾ ਫਲ ਮਿਲਣ ਨਾਲ ਹੀ ਇਹ ਪਤਾ ਲੱਗਣਾ ਹੈ ਕਿ ਸਿਮਰਨ ਕਰਨ ਵਾਲਾ ਠੀਕ ਰਸਤੇ ਤੇ ਜਾ ਰਿਹਾ ਕਿ ਨਹੀਂ। ਜਿਸ ਫਲ ਦੀ ਇੱਛਾ ਹੈ ਉਸ ਤੋਂ ਇਲਾਵਾ ਮਨ ਦੀ ਸ਼ਾਂਤੀ ਤੇ ਵਾਹਿਗੁਰੂ ਨਾਲ ਮਨ ਜੁੜਨਾ, ਇਹ ਦੋਵੇਂ ਗੱਲਾਂ ਹੀ ਸ਼ੁਰੂ ਹੋ ਜਾਂਦੀਆਂ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਇੱਕ ਭਰਪੂਰ ਖਜ਼ਾਨਾ ਨੇ। ਉਹਨਾਂ ਵਿੱਚੋਂ ਸਿਮਰਨ ਕਰਨ ਦੇ ਤਰੀਕੇ ਹਾਸਲ ਹੋ ਸਕਦੇ ਨੇ। ਸਿਮਰਨ ਦਾ ਹਰ ਤਰੀਕਾ ਵਾਹਿਗੁਰੂ ਨੂੰ ਹਾਜ਼ਰ ਤੇ ਉਸ ਦੀ ਸ਼ਕਤੀ ਨੂੰ ਕੰਮ ਕਰਦਿਆਂ ਵੇਖਣਾ ਹੈ। ਹਾਂ, ਬਿਮਾਰੀ ਨੂੰ ਹਟਾਉਣ ਜਾਂ ਰੋਕਣ ਵਾਸਤੇ ਸਿਮਰਨ ਇਸ ਤਰ੍ਹਾਂ ਕਰਨਾ ਚਾਹੀਦਾ ਹੈ। ਸਿਮਰਨ ਇਸ ਤਰ੍ਹਾਂ ਕਰਨਾ ਚਾਹੀਦਾ ਹੈ। ਆਪਣੀਆਂ ਅੱਖਾਂ ਬੰਦ ਕਰਕੇ ਮਹਿਸੂਸ ਕਰੋ, ਵਾਹਿਗੁਰੂ ਹਰ ਵੇਲੇ ਮੇਰੇ ਕੋਲ ਹੈ। ਵਾਹਿਗੁਰੂ ਦੇ ਕੋਲ ਹੁੰਦਿਆਂ ਬਿਮਾਰੀ ਆ ਹੀ ਨਹੀਂ ਸਕਦੀ, ਕਿਉਂਕਿ ਵਾਹਿਗੁਰੂ ਵਿੱਚ ਬਿਮਾਰੀ ਨਹੀਂ, ਇਸ ਲਈ ਮੇਰੇ ਕੋਲ ਵੀ ਬਿਮਾਰੀ ਆ ਹੀ ਨਹੀਂ ਸਕਦੀ। ਇਸੇ ਸਿਮਰਨ ਨੂੰ ਬਾਰ-ਬਾਰ ਧਿਆਨ ਵਿੱਚ ਲਿਆਉਣਾ ਹੈ। ਫਿਰ ਮੈਂ ਸਰੀਰ ਨਹੀਂ, ਵਾਹਿਗੁਰੂ ਦੀ ਜੋਤ ਹਾਂ, ਤੇ ਵਾਹਿਗੁਰੂ ਦੀ ਜੋਤ ਨੂੰ ਕਦੇ ਬਿਮਾਰੀ ਨਹੀਂ ਲੱਗ ਸਕਦੀ, ਮੌਤ ਨਹੀਂ ਆ ਸਕਦੀ। ਇਸ ਲਈ ਮੈਨੂੰ ਬਿਮਾਰੀ ਲੱਗ ਹੀ ਨਹੀਂ ਸਕਦੀ ਤੇ ਮੌਤ ਆ ਹੀ ਨਹੀਂ ਸਕਦੀ। ਇਸ ਗੱਲ ਨੂੰ ਬਾਰ-ਬਾਰ ਪੂਰੇ ਧਿਆਨ ਨਾਲ ਦੁਹਰਾਓ। ਸਰੀਰ ਝੂਠਾ ਹੈ ਤੇ ਹਰ ਵੇਲੇ ਬਦਲ ਰਿਹਾ ਹੈ ਤੇ ਨਾਸ ਹੋ ਜਾਣ ਵਾਲੀ ਚੀਜ਼ ਹੈ। ਇਸ ਵਿੱਚ ਜਿਹੜੀ ਬਿਮਾਰੀ ਵੀ ਦਿਸਦੀ ਹੈ ਨਾ, ਉਹ ਵੀ ਝੂਠੀ ਹੈ ਤੇ ਬੇਜਾਨ ਹੈ। ਬਾਰ-ਬਾਰ ਇਹ ਸਿਮਰਨ ਧਿਆਨ ਨਾਲ ਕਰੋ। ਬਿਮਾਰੀ ਵੀ ਆਪਣੇ ਆਪ ਆਪਣੇ ਆਪ ਨੂੰ ਸਾੜ ਲੈਣ ਵਾਲੀ ਚੀਜ਼ ਹੈ, ਇਹ ਤੇ ਆਪੇ ਹੀ ਨਾਸ ਹੋ ਜਾਏਗੀ ਤੇ ਮੈਨੂੰ ਇਹ ਛੋਹ ਵੀ ਨਹੀਂ ਸਕਦੀ। ਜਿਵੇਂ ਬੰਬ ਚੱਲਣ ਨਾਲ ਜਿੱਥੇ ਉਹ ਆਲੇ ਦੁਆਲੇ ਦੀਆਂ ਚੀਜ਼ਾਂ ਨੂੰ ਨਾਸ ਕਰਦਾ ਹੈ, ਉਹ ਆਪ ਵੀ ਨਾਸ ਹੋ ਜਾਂਦਾ ਹੈ। ਇਸੇ ਤਰ੍ਹਾਂ ਬਿਮਾਰੀ ਨੇ ਵੀ ਨਾਸ ਹੋ ਜਾਣਾ ਹੈ। ਮੈਨੂੰ ਇਹ ਬਿਮਾਰੀ ਦੁੱਖ ਨਹੀਂ ਦੇ ਸਕਦੀ, ਝੂਠੀ ਹੈ, ਕੱਚੀ ਹੈ, ਇਸ ਨੇ ਖਤਮ ਹੋ ਜਾਣਾ ਹੈ। ਬਾਰ-ਬਾਰ ਇਹ ਸਿਮਰਨ ਕਰੋ।
ਵਾਹਿਗੁਰੂ ਮਹਾ ਆਨੰਦ ਹੈ ਅਤੇ ਮੈਂ ਵੀ ਹਰ ਵੇਲੇ ਆਨੰਦ ਦਾ ਰੂਪ ਹਾਂ। ਮੇਰਾ ਕੋਈ ਵੀ ਹਿੱਸਾ ਬੇਚੈਨੀ ਜਾਂ ਬਿਮਾਰੀ ਨਹੀਂ ਵਿਖਾ ਸਕਦਾ। ਇਸ ਹਾਲਤ ਨੂੰ ਆਪਣੇ ਆਲੇ ਦੁਆਲੇ ਵੇਖਣਾ ਤੇ ਆਨੰਦ ਨੂੰ ਮੰਨਣਾ, ਇਹ ਸਿਮਰਨ ਹੈ। ਬਾਰ-ਬਾਰ ਪੂਰੇ ਧਿਆਨ ਨਾਲ ਕਰਨਾ ਚਾਹੀਦਾ ਹੈ। ਵਾਹਿਗੁਰੂ ਇੱਕ ਪ੍ਰਕਾਸ਼ ਹੈ ਜਿਹੜਾ ਮੇਰੇ ਅੰਦਰ ਤੇ ਬਾਹਰ ਵੀ ਮੌਜੂਦ ਹੈ। ਇਸ ਦਾ ਪ੍ਰਕਾਸ਼ ਹੋਣ ਨਾਲ ਬਿਮਾਰੀ, ਜਿਹੜਾ ਮਾਇਆ ਦਾ ਹਨੇਰਾ ਹੈ, ਇਹ ਦੂਰ ਹੋ ਜਾਂਦੀ ਹੈ। ਇਸ ਲਈ ਹਰ ਹਾਲ ਇਸ ਬਿਮਾਰੀ ਨੇ ਗੁੰਮ ਹੋਣਾ ਹੀ ਹੋਣਾ ਹੈ। ਵਾਹਿਗੁਰੂ ਸੁੱਖਾਂ ਦਾ ਸਰੂਪ ਹੈ ਅਤੇ ਇਸ ਸੁੱਖਾਂ ਦੇ ਸਰੂਪ ਵਿੱਚ ਆਪਣੇ ਆਪ ਨੂੰ ਬੈਠਾ ਹੋਇਆ ਮਹਿਸੂਸ ਕਰਨਾ ਹੈ। ਗੁਰੂ ਜੀ ਨੇ ਆਖਿਆ, ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜਾਂ ਨਾਮ ਔਖਦ ਜਿਹ ਹਿਰਦੈ ਹਿਤਾਵੈ, ਤਾਹੇ ਰੋਗ ਸੁਪਨੈ ਨਹੀਂ ਆਵੈ। ਇਹ ਵਾਲਾ ਸ਼ਬਦ ਤੇ ਇਸ ਤਰ੍ਹਾਂ ਦੇ ਹੋਰ ਸ਼ਬਦ ਬਾਰ-ਬਾਰ ਪੂਰੇ ਧਿਆਨ ਨਾਲ ਪੜ੍ਹਨੇ, ਇਹ ਸਿਮਰਨ ਕਰਨਾ ਹੈ। ਜੇ ਕਿਤੇ ਦੁਨਿਆਵੀ ਲੋੜਾਂ ਪੂਰੀਆਂ ਹੋਣ ਦੀ ਇੱਛਾ ਹੈ ਤਾਂ ਫਿਰ ਇਸ ਤਰ੍ਹਾਂ ਕਰੋ, ਮਹਿਸੂਸ ਕਰੋ ਕਿ ਵਾਹਿਗੁਰੂ ਮੇਰੇ ਅੰਦਰ ਵਸ ਰਿਹਾ ਹੈ, ਮੈਂ ਉਸ ਦੀ ਜੋਤ ਹਾਂ। ਜੋਤ ਹੋਣ ਕਰਕੇ ਵਾਹਿਗੁਰੂ ਦੇ ਸਾਰੇ ਗੁਣ ਮੇਰੇ ਵਿੱਚ ਪ੍ਰਕਾਸ਼ਮਾਨ ਹੋ ਰਹੇ ਨੇ। ਇਹ ਸਿਮਰਨ ਹੈ। ਫਿਰ ਵਾਹਿਗੁਰੂ ਪੂਰਨ ਹੈ ਤੇ ਉਸ ਦੀ ਜੋਤ ਹੋਣ ਕਰਕੇ ਮੈਂ ਵੀ ਪੂਰਨ ਹਾਂ। ਵਾਹਿਗੁਰੂ ਦੀ ਜੋਤ ਵਿੱਚ ਲੋੜ ਦੀਆਂ ਸਭ ਚੀਜ਼ਾਂ ਮੌਜੂਦ ਨੇ। ਮੈਨੂੰ ਹੋਰ ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਸਭ ਕੁਝ ਇੱਥੋਂ ਹੀ ਮਿਲ ਜਾਣਾ ਹੈ, ਮੈਨੂੰ ਘਬਰਾਉਣ ਦੀ ਲੋੜ ਨਹੀਂ। ਇਹ ਸਿਮਰਨ ਕਰਨਾ ਹੈ। ਵਾਹਿਗੁਰੂ ਦੀ ਜੋਤ ਮੇਰੇ ਅੰਦਰ ਮੌਜੂਦ ਹੈ ਤੇ ਮੇਰੀਆਂ ਸਾਰੀਆਂ ਦੁਨਿਆਵੀ ਲੋੜਾਂ ਪੂਰੀਆਂ ਵੀ ਕਰ ਰਹੀ ਹੈ ਅਤੇ ਵਾਹਿਗੁਰੂ ਦੀ ਜੋਤ ਜਿਹੜੀ ਮੇਰੇ ਅੰਦਰ ਮੌਜੂਦ ਹੈ, ਉਹ ਮੇਰੀ ਸਾਰੀ ਸੁਖਮਈ ਦੁਨੀਆ ਆਪ ਬਣਾ ਰਹੀ ਹੈ। ਇਸ ਦੁਨੀਆ ਵਿੱਚ ਮੇਰੀਆਂ ਲੋੜਾਂ ਪੂਰੀਆਂ ਕਰਨ ਵਾਲੀ ਹਰੇਕ ਸ਼ੈ ਪਹਿਲਾਂ ਹੀ ਮੌਜੂਦ ਹੈ। ਮੈਂ ਹੋਰ ਕੁਝ ਵੀ ਨਹੀਂ ਕਰਨਾ, ਸਿਰਫ ਉਹਨਾਂ ਚੀਜ਼ਾਂ ਨੂੰ ਆਪਣੀ ਵਰਤੋਂ ਵਿੱਚ ਲਿਆਉਣਾ। ਇਹ ਸਿਮਰਨ ਹੈ। ਮੇਰੀ ਜੋਤ ਦੀ ਲੋੜ ਵੀ ਤੇ ਉਸ ਲੋੜ ਦਾ ਪੂਰਾ ਹੋਣਾ ਵੀ ਕੋਈ ਦੋ ਗੱਲਾਂ ਨਹੀਂ, ਇੱਕੋ ਹੀ ਗੱਲ ਹੈ। ਜਿਵੇਂ ਹੀ ਲੋੜ ਪੈਦਾ ਹੋਵੇਗੀ ਉਸੇ ਵੇਲੇ ਪੂਰੀ ਹੋ ਜਾਏਗੀ। ਇਹ ਸਿਮਰਨ ਹੈ।
ਜਿਸ ਤਰ੍ਹਾਂ ਸੂਰਜ ਆਪਣੀਆਂ ਕਿਰਨਾਂ ਨੂੰ ਆਪੇ ਹੀ ਪਾਲਦਾ ਹੈ, ਇਸੇ ਤਰ੍ਹਾਂ ਵਾਹਿਗੁਰੂ ਮੈਨੂੰ ਆਪੇ ਹੀ ਪਾਲ ਰਿਹਾ ਹੈ। ਇਹ ਸਿਮਰਨ ਹੈ। ਵਾਹਿਗੁਰੂ ਮੇਰੀ ਪਾਲਣਾ ਕਰਕੇ ਕਿਤੇ ਮੇਰੇ ਕੰਮ ਦੇ ਬਦਲੇ ਵਿੱਚ ਉਸ ਦੀ ਤਨਖਾਹ ਨਹੀਂ ਦੇ ਰਿਹਾ। ਨਹੀਂ, ਵਾਹਿਗੁਰੂ ਤਾਂ ਹਰ ਹਾਲ ਮੇਰੀ ਪਾਲਣਾ ਕਰ ਰਿਹਾ ਹੈ। ਕੰਮ ਵਾਹਿਗੁਰੂ ਦਾ ਦੱਸਿਆ ਅਤੇ ਉਹ ਆਪ ਹੀ ਮੇਰੇ ਕੋਲੋਂ ਆਪਣੀ ਬਖਸ਼ਿਸ਼ ਨਾਲ ਕਰਵਾ ਰਿਹਾ ਹੈ। ਪਾਲਣਾ ਕਰਨੀ ਤੇ ਕੰਮ ਕਰਨਾ ਇਹ ਦੋ ਵੱਖ-ਵੱਖ ਗੱਲਾਂ ਨੇ। ਇਹ ਸਿਮਰਨ ਹੈ। ਵਾਹਿਗੁਰੂ ਅੰਮ੍ਰਿਤ ਹੈ, ਉਸ ਦੀਆਂ ਸਭ ਚੀਜ਼ਾਂ ਅੰਮ੍ਰਿਤ ਨੇ ਤੇ ਉਹ ਲੋੜਾਂ ਵੀ ਖੁੱਲੇ ਗੱਫੇ ਦੇ ਕੇ ਪੂਰੀਆਂ ਕਰਦਾ ਹੈ। ਅੰਮ੍ਰਿਤ ਦਿੰਦਾ ਹੈ ਤੇ ਅੰਮ੍ਰਿਤ ਦੇ ਕੇ ਜੀਵਨ ਬਖਸ਼ਦਾ ਹੈ। ਇਹ ਸਿਮਰਨ ਹੈ। ਹਵਾ ਸਾਹ ਲੈਣ ਵਾਸਤੇ ਬੜੀ ਜ਼ਰੂਰੀ ਹੈ ਤੇ ਹਰ ਵੇਲੇ ਤੇ ਹਰ ਥਾਂ ਤੇ ਮਿਲਣ ਕਰਕੇ ਕੋਈ ਵੀ ਮਨੁੱਖ ਇਸ ਨੂੰ ਜਮ੍ਹਾਂ ਕਰਕੇ ਨਹੀਂ ਰੱਖਦਾ। ਅਤੇ ਮੈਨੂੰ ਆਪਣੀ ਜੋਤ ਨੂੰ ਪਾਲਣ ਵਾਸਤੇ ਵਾਹਿਗੁਰੂ ਨੇ ਹਰ ਚੀਜ਼ ਖੁੱਲੇ ਗੱਫੇ ਦੇ ਕੇ ਮੈਨੂੰ ਨਿਹਾਲ ਕੀਤਾ, ਮੈਨੂੰ ਜਮ੍ਹਾਂ ਰੱਖਣ ਦੀ ਲੋੜ ਨਹੀਂ। ਇਹ ਸਿਮਰਨ ਕਰਨਾ ਹੈ। ਫਿਰ ਪਿਆਰ ਨਾਲ ਪੜ੍ਹਨਾ ਹੈ। ਕਾਹੇ ਰੇ ਮਨ ਚਿਤਮੈ ਉਦਮ, ਜਾਂ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ਼ਕ ਆਗੈ ਕਰ ਧਰਿਆ। ਇਹ ਸਿਮਰਨ ਕਰਨਾ। ਰਤਨ ਲਾਲ ਜਾਂ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ, ਖਾਵਹਿ ਖਰਚਹਿ ਰਲ ਮਿਲ ਭਾਈ, ਤੋਟ ਨਾ ਆਵੈ ਵਧ ਦੋ ਜਾਈ। ਇਹ ਸਿਮਰਨ ਕਰਨਾ ਤੇ ਬਾਰ-ਬਾਰ ਪੜ੍ਹਨਾ। ਹੋਰ ਇਸ ਤਰ੍ਹਾਂ ਦੇ ਸ਼ਬਦ ਦੁਨਿਆਵੀ ਔਕੜਾਂ ਦੂਰ ਕਰਨ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਹੁਤ ਮਿਲਦੇ ਨੇ। ਇਹ ਵਾਹਿਗੁਰੂ ਦੇ ਕਾਨੂੰਨ ਨੇ, ਜਿਹੜੇ ਸੱਚੇ ਤੇ ਸਦੀਵੀ ਕਾਨੂੰਨ ਨੇ। ਪੂਰੀ ਤਰ੍ਹਾਂ ਸਮਝ ਕੇ ਇਹਨਾਂ ਨੂੰ ਵਰਤਿਆ ਜਾਵੇ ਤਾਂ ਇਹ ਵੀ ਬਿਜਲੀ ਵਾਂਗ, ਰੇਡੀਓ ਵਾਂਗ, ਭਾਫ ਵਾਂਗ, ਬਾਕੀ ਸਭ ਕਾਨੂੰਨਾਂ ਵਾਂਗ ਪੂਰਾ ਨਤੀਜਾ ਪੈਦਾ ਕਰਦੇ ਨੇ। ਜੇਕਰ ਸਿਮਰਨ ਪਹਿਲਾਂ ਪਹਿਲ ਪੂਰੀ ਤਰ੍ਹਾਂ ਸਮਝ ਨਹੀਂ ਪੈ ਸਕਿਆ ਤਾਂ ਜਿੰਨੀ ਸਮਝ ਆਈ ਹੈ ਓਨਾ ਨਤੀਜਾ ਪੈਦਾ ਹੋ ਜਾਏਗਾ, ਕਿਉਂਕਿ ਸਿਮਰਨ ਵਿੱਚ ਵਾਹਿਗੁਰੂ ਦੀ ਸ਼ਕਤੀ ਤੇ ਕਾਨੂੰਨ ਕੰਮ ਕਰਦੇ ਵੇਖੀਦੇ ਨੇ। ਸੋ ਵਾਹਿਗੁਰੂ ਵੱਲ ਮਨ ਲੱਗਣਾ ਜ਼ਰੂਰੀ ਹੈ। ਸਿਮਰਨ ਵਿੱਚ ਆਨੰਦ ਆਉਣਾ ਠੀਕ ਰਸਤੇ ਤੇ ਚੱਲਣ ਦੀ ਨਿਸ਼ਾਨੀ। ਹਾਂ, ਸਿਮਰਨ ਕਰਦਿਆਂ ਕੁਝ ਜ਼ਰੂਰੀ ਗੱਲਾਂ ਨੇ ਜਿਨ੍ਹਾਂ ਤੋਂ ਪਰਹੇਜ਼ ਵੀ ਕਰਨਾ ਹੈ। ਪਹਿਲੀ ਗੱਲ, ਪਾਪ ਨਾ ਕਰੋ। ਦੂਸਰਾ, ਦਾਤਾਂ ਨੂੰ ਮਾਣੋ, ਪਰ ਹਰ ਵੇਲੇ ਆਪਣੇ ਮਨ ਵਿੱਚ ਦਾਤਾਰ ਨੂੰ ਰੱਖੋ। ਜੇ ਦਾਤੇ ਨੂੰ ਯਾਦ ਰੱਖਾਂਗੇ ਤਾਂ ਦਾਤਾਂ ਕਦੇ ਨਹੀਂ ਮੁੱਕਣਗੀਆਂ। ਸਭ ਲੋੜਾਂ ਸਿਰਫ ਵਾਹਿਗੁਰੂ ਹੀ ਪੂਰੀਆਂ ਕਰ ਸਕਦਾ ਹੈ। ਉਹ ਮਾਤਾ ਪਿਤਾ ਹੋ ਕੇ ਪ੍ਰੇਮ ਨਾਲ ਸਾਡੀਆਂ ਸਭ ਲੋੜਾਂ ਪੂਰੀਆਂ ਕਰ ਰਿਹਾ ਹੈ। ਇਹ ਗੱਲ ਸਦਾ ਆਪਣੇ ਮਨ ਵਿੱਚ ਯਾਦ ਰੱਖੋ। ਵਾਹਿਗੁਰੂ ਨੂੰ ਆਪਣੇ ਕੋਲ ਮੌਜੂਦ ਵੇਖਣ ਵਿੱਚ ਕੋਈ ਯਤਨ ਕਰਨ ਦੀ ਲੋੜ ਨਹੀਂ। ਉਹ ਸਰਵ ਵਿਆਪਕ ਹੈ, ਹਰ ਵੇਲੇ ਮੌਜੂਦ ਹੈ। ਇਸ ਨਿਯਮ ਨੂੰ ਜਾਣਨਾ ਤੇ ਸੁਰਤੀ ਵਿੱਚ ਟਿਕਾਉਣਾ ਬਹੁਤ ਵੱਡਾ ਸਿਮਰਨ ਹੈ। ਇਸੇ ਤਰ੍ਹਾਂ ਆਪਣੇ ਆਪ ਨੂੰ ਪੂਰਨ ਤੇ ਮਹਾ ਆਨੰਦ ਵਿੱਚ ਵੇਖਣਾ ਇਹ ਸਿਮਰਨ ਦੀ ਅਵਸਥਾ ਹੈ।